ਫਿਲੌਰ ਵਿਖੇ ਤੜਕਸਾਰ ਕੰਟੇਨਰ ਅਤੇ ਦੋ ਕਾਰਾਂ ਵਿਚਕਾਰ ਹੋਈ ਟੱਕਰ ਵਿੱਚ ਇੱਕ ਵਿਅਕਤੀ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਜ਼ਿਕਰਯੋਗ ਹੈ ਕਿ ਹਾਦਸੇ ਤੋਂ ਬਾਅਦ ਜਿੱਥੇ ਦੋਵੇਂ ਵਾਹਨ ਨੁਕਸਾਨੇ ਗਏ, ਉੱਥੇ ਹੀ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਐਸਐਸਐਫ ਦੇ ਇੰਚਾਰਜ ਥਾਣੇਦਾਰ ਆਪਣੇ ਸਾਥੀਆਂ ਸਮੇਤ ਮੌਕੇ ਤੇ ਪਹੁੰਚੇ ਤੇ ਲੋਕਾਂ ਦੀ ਮਦਦ ਨਾਲ ਵਾਹਨਾਂ ਨੂੰ ਇੱਕ ਪਾਸੇ ਕਰਵਾ ਕੇ ਹਾਈਵੇ ਨੂੰ ਚਾਲੂ ਕਰਵਾਇਆ।
ਭਾਜੀ, ਕੀ ਨਾਂ ਆ ਤੁਹਾਡਾ ਤੇ ਕਿੱਥੋਂ ਜਾ ਰਹੇ ਸੀ, ਕਿੱਥੇ ਆ ਰਹੇ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ, ਮੈਂ ਕਪੂਰਥਲੇ ਤੋਂ ਲੁਧਿਆਣੇ ਆ ਰਿਹਾ ਜੀ।
ਠੀਕ ਹੈ, ਕਿਹੜੀ ਗੱਡੀ 'ਚ ਸੀ?
ਆ ਸਵਿਫਟ ਗੱਡੀ ਹੈ ਜੀ।
ਸਵਿਫਟ ਗੱਡੀ 'ਚ ਸੀ।
ਹਾਂਜੀ।
ਕਾਹਨਾਂ ਹੋਇਆ ਐਕਸੀਡੈਂਟ?
ਆਹ ਟਰਾਲੇ ਦਾ ਜੀ।
ਟਰਾਲੇ ਨਾਲ ਹੋਇਆ।
ਹਾਂਜੀ।
ਇਹ
ਗੱਡੀ ਆਣ ਕੇ ਵੱਜੀ ਆ ਤਾਂ ਟਰਾਲੇ ਅਸੀਂ ਰੋਕ ਲਈ ਸੀ ਗੱਡੀ, ਪਿੱਛੇ ਆਣ ਕੇ ਗੱਡੀ ਵੱਜੀ ਸਾਡੇ।
ਅੱਛਾ, ਕੋਈ ਸੱਟ ਤਾਂ ਨਹੀਂ ਲੱਗੀ?
ਨਹੀਂ, ਸਾਡੇ ਬੰਦੇ ਦੇ ਇੱਕ ਦੇ ਲੱਗੀ ਹੋ ਗਿਆ।
ਦੂਏ ਦੇ ਲੱਗੀ ਹੈ?
ਹਾਂਜੀ।
ਨਾਰਮਲ ਆ?
ਨਹੀਂ ਨਹੀਂ, ਉਹਦੀ ਪਸਲੀਆਂ ਤੇ ਲੱਗੀ ਹੈ ਜੀ।
ਪਸਲੀਆਂ ਹਿੱਲ ਗਈਆਂ?
ਹਾਂਜੀ ਹਾਂਜੀ।
ਕੀ ਉਹ ਟਰੱਕ ਵਾਲਾ ਫੜ ਲਿਆ?
ਟਰੱਕ ਵਾਲਾ ਹੈਗਾ ਜੀ ਫੜੇ ਗਏ।
ਕਿੱਥੇ ਆ ਰਿਹਾ ਸੀ, ਕੀ ਨਾਂ ਤੁਹਾਡਾ?
ਦੀਦਾਰ ਸਿੰਘ।
ਕੀ ਹੋਇਆ ਜੀ, ਕਿੱਥੋਂ ਆ ਰਹੇ ਸੀ?
ਅਸੀਂ ਅੰਮ੍ਰਿਤਸਰ ਤੋਂ ਆ ਰਹੇ, ਅਜਨਾਲਾ ਤਹਿਸੀਲ ਤੋਂ।
ਹਾਂਜੀ, ਕੀ ਹੋਇਆ?
ਗੱਡੀ ਉਹ ਟਰੱਕ ਮੋੜਨ ਵਾਲੇ ਨੇ ਬੈਕ ਨਹੀਂ ਲਿਆ, ਸਿੱਧਾ ਹੀ ਗਾਂਹ ਅਗਲੀ ਲਾਈਨ ਤੇ ਤੀਜੀ ਤੇ ਚਾੜਤਾ।
ਠੀਕ ਹੈ ਜੀ।
ਹਾਂਜੀ।
ਗੱਡੀ ਕਿਹੜੀ ਹੈ ਤੁਹਾਡੀ?
ਇਹ ਐਸ ਵੀ।
ਅੱਛਾ, ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਵੇਖ ਲਓ ਤੁਹਾਡੇ ਸਾਹਮਣੇ, ਮੇਰੇ ਹਿਸਾਬ 60-70 ਹਜ਼ਾਰ ਦਾ ਹੋਏਗਾ।
ਹੋਰ ਵੀ ਗੱਡੀਆਂ ਵੱਜੀਆਂ ਨਾ?
ਇੱਕ ਸਵਿਫਟ ਵੱਜੀ, ਉਹ ਮਗਰੋਂ ਉੱਡ ਗਈ। ਉਹਦਾ ਬੰਦਾ ਠੀਕ ਨਹੀਂ, ਉਹ ਦਵਾਈ ਲੈਣ ਕੇ ਹਾਰਦਾ ਸੀ ਥੋੜਾ ਮੂੰਹ। ਉਹ ਭਾਜੀ ਨਾਲ ਲਿਖਾ ਕੇ ਗਿਆ।
ਮੱਥਾ ਟੇਕਣ ਚੱਲੇ ਸੀ?
ਹਾਂਜੀ, ਸਰਹੰਦ ਸਾਹਿਬ ਜਾ ਰਹੇ, ਅੰਮ੍ਰਿਤਸਰ ਤਹਿਸੀਲ ਅਜਨਾਲਾ ਸਾਡੇ।
ਹਾਦਸੇ ਤੋਂ ਬਾਅਦ ਹਾਈਵੇ ਤੇ ਵਾਹਨਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਲੱਗ ਚੁੱਕੀਆਂ ਸਨ। ਇਸ ਸੰਬੰਧੀ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਕਾਰ ਸਵਾਰ ਅੰਮ੍ਰਿਤਸਰ ਫਤਿਹਗੜ੍ਹ ਸਾਹਿਬ ਵਿਖੇ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਜਾ ਰਹੇ ਸਨ। ਉਨ੍ਹਾਂ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰਦਿਆਂ ਕੰਟੇਨਰ ਚਾਲਕ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
गाड़ी मोड़ते पे गाड़ी लड़ गई।
हाँ, तो ये कौन सी गाड़ी है?
ट्रक।
ट्रक है। कहाँ, कौन सी कंपनी का, किसकी गाड़ी है?
जीसीएम लुधियाना।
लुधियाना। क्या लोड किया इसमें?
खाली बोतल है।
खाली बोतल है। जो दो गाड़ी ठुकी है, उनके क्या कहना चाहते हो?
अब सर, गलती उनकी भी है।
हाँ।
गाड़ी स्पीड में थी वो दोनों।
दोनों स्पीड।
हाँ।
आप?
मैं मोड़ रहा था गाड़ी, टर्न ले रहा था।
मोड़ रहा था। देखो, अभी बातचीत, पुलिस वाले आ गए?
आ गए गाड़ी।
क्या कहना चाहते हो?
अब देखो, सेठ लोग आएंगे, क्या बात हुई है भाई।
ठीक।
ਸਾਨੂੰ ਸੂਚਨਾ ਮਿਲੀ ਸੀ ਵੀ ਜਲੰਧਰ ਵੱਲੋਂ ਲੁਧਿਆਣੇ ਵੱਲ ਨੂੰ ਗੱਡੀਆਂ ਜਾ ਰਹੀਆਂ, ਉਹਦੇ ਮੋਹਰੇ ਇੱਕ ਟਰੱਕ ਆ ਗਿਆ, ਜਿਹੜਾ ਕਿ ਟਰੱਕ ਮੋੜ ਰਿਹਾ ਸੀ, ਉੱਤੇ ਜਗ੍ਹਾ ਘੱਟ ਆ, ਪਿੱਛੋਂ ਗੱਡੀਆਂ ਆ ਰਹੀਆਂ, ਉਹਦੇ ਵਿੱਚ ਵੱਜੀਆਂ। ਜਾਨੀ ਮਾਲੀ ਨੁਕਸਾਨ ਕੋਈ ਨਹੀਂ, ਗੱਡੀਆਂ ਦਾ ਨੁਕਸਾਨ ਹੋ ਗਿਆ।
ਕਿੰਨੀਆਂ ਗੱਡੀਆਂ ਦਾ ਹੋਇਆ?
ਗੱਡੀਆਂ ਦੋ ਵੱਜੀਆਂ ਜੀ ਆਪਸ ਵਿੱਚ ਹੀ। ਮੋਹਰੇ ਸਵਿਫਟ ਕਾਰ ਉਹਦੇ ਵਿੱਚ ਵੱਜੀ ਟਰੱਕ ਦੇ, ਟਰੱਕ ਦੇ ਵਿੱਚ ਇਹ ਗੱਡੀ ਆ ਖੜੀ ਆ, ਇਹ ਵੱਜੀ ਆ।
ਗੱਡੀਆਂ ਦਾ ਨੁਕਸਾਨ ਕਾਫੀ?
ਗੱਡੀਆਂ ਦਾ ਕਾਫੀ ਨੁਕਸਾਨ ਆ ਜੀ, ਬਾਕੀ ਆਪਣੇ ਸਵਾਰੀਆਂ ਦੇ ਸੱਟਾਂ ਘੱਟ ਆ, ਹੈਗੀਆਂ ਨਾਲੀਆਂ ਮਾੜੀਆਂ ਮੋਟੀਆਂ ਹੀ ਆ।